ਲਓ ਜੀ, ਇਹ ਸਾਰਾ ਸਮਾਨ ਆ ਜਿਹੜਾ ਆਪਾਂ ਇਹਦੇ ਵਿੱਚ ਪਾਉਣਾ।
ਆਓ ਜੀ ਜੀ ਹੈ ਤੰਦਰੁਸਤੀ ਸਭ ਤੋਂ ਸੁੰਦਰ ਗਹਿਣਾ ਹੈ। ਆਪਾਂ ਨੂੰ ਕਦਰ ਉਦੋਂ ਪੈਂਦੀ ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਕੈਂਸਰ ਦੀ ਜਾਂ ਬਲੱਡ ਪ੍ਰੈਸ਼ਰ ਦੀ ਜਾਂ ਵੱਡੀਆਂ ਬਿਮਾਰੀਆਂ ਨੇ ਘੇਰਾ ਪਾ ਲਿਆ, ਤਾਂ ਆਪਣੇ ਕੋਲ ਟਾਈਮ ਪੂਰਾ ਪੂਰਾ ਹੀ ਹੈ।
ਅੱਗੋਂ ਦੀ ਭੈਆ ਮਾਰਦੇ ਆ ਨਾ, ਇਹ ਤਾਂ ਮਾਰਦੇ ਵੀ ਆਪਾਂ ਕਲੀਅਰ। ਇਹਦੇ ਵਿੱਚ ਇਕੱਲਾ ਰਹਿ ਗਿਆ ਬਾਜਰਾ। ਹੁਣ ਤੁਸੀਂ ਕੰਪਲੀਟ ਵੀਡੀਓ ਦੇਖੋ।
ਪਰ ਆਪਣਾ ਖਾਣ ਪੀਣ ਜਦੋਂ ਸਹੀ ਨਹੀਂ ਹੁੰਦਾ ਫਿਰ ਇਹੋ ਜਿਹਾ ਕੁਛ ਹੀ ਹੁੰਦਾ। ਆਪਣੇ ਪੰਜਾਬ ਦੇ ਖਾਣਿਆਂ ਦੇ ਵਿੱਚ ਕਦੇ ਕੈਂਸਰ ਹੈ ਨਹੀਂ ਸੀਗਾ, ਹੁਣ ਵੀ ਹੈਗਾ। ਹੁਣ ਰੇਹ ਸਪਰੇਅ ਵਾਲੀ ਕਣਕ ਆਪਾਂ ਨੂੰ ਆਮ ਹੀ ਮਿਲਦੀ ਹੈ, ਪਰ ਕੋਸ਼ਿਸ਼ ਹੁੰਦੀ ਆ, ਸਾਨੂੰ ਆਮ ਕਹਿੰਦੇ ਵੀ ਐਮਪੀ ਦੀ ਕਣਕ ਦੇ ਵਿੱਚ ਰੇਹ ਨਹੀਂ ਹੁੰਦਾ। ਅਸੀਂ ਕੋਸ਼ਿਸ਼ ਕੀਤੀ ਹੈ ਵੀ ਉਹ ਚੀਜ਼ ਨੂੰ ਆਪਣੇ ਕੰਮ 'ਚ ਵਰਤ ਕੇ, ਤੇ ਤੁਸੀਂ ਇਕੱਲੀ ਇਕੱਲੀ ਵਿਧੀ ਨੋਟ ਕਰਿਓ। ਜੇ ਤਾਂ ਤੁਸੀਂ ਪੰਜਾਹ ਸੱਠ ਕਿਲੋਮੀਟਰ, ਸੌ ਦੋ ਸੌ ਕਿਲੋਮੀਟਰ ਦੇ ਏਰੀਏ ਦੇ ਵਿੱਚ ਬੈਠੇ ਆ ਤਾਂ ਸਾਡੇ ਕੋਲ ਮੰਗਵਾ ਸਕਦੇ ਆ, ਤੇ ਨਹੀਂ ਇਸ ਵਿਧੀ ਨਾਲ ਤੁਸੀਂ ਘਰੇ ਵੀ ਬਣਾ ਸਕਦੇ ਆ। ਇਹ ਐਮਪੀ ਦੀ ਕਣਕ ਨਾਲ ਆ ਸਾਰਾ ਕੁਝ ਸਿਸਟਮ। ਇੱਕ ਮੈਂ ਤੁਹਾਨੂੰ ਪੋਸਟ ਦਿਖਾਉਣਾ ਉਹਦੇ ਵਿੱਚ ਸਭ ਤੋਂ ਵੱਡਾ ਤਾਂ ਪੁਆਇੰਟ ਇੱਕ ਹੋਰ ਰਹਿ ਗਿਆ ਸਾਡਾ, ਇਹਦੇ ਪੁੜ ਲਾ ਲਾ ਸਭ ਤੋਂ ਵੱਡਾ ਰਾਣਿਆਂ ਤੋਂ ਕਮਾਲ ਕਰਤੀ, ਯਾਦ ਕਰਾਤਾ।
ਹਾਂਜੀ ਜੀ, ਹਾਂਜੀ ਹਾਂਜੀ। ਅੱਛਾ,
ਪਲੱਸ ਪੁਆਇੰਟ ਆਪਣੇ ਕੋਲੇ ਪੌੜਾ ਜੀ। ਆਹ ਦੇਖੋ ਜੀ, ਆਹ ਤੁਹਾਨੂੰ ਪਤਾ ਲੱਗਦਾ ਹੋਊਗਾ ਇਹਦੇ ਵਿੱਚ ਲਿਖਿਆ ਹੋਇਆ ਐਮਪੀ ਦੀ ਕਣਕ ਆ ਜੀ, ਚਾਰ ਕਿਲੋ ਜਿਉਂ ਤਿੰਨ ਸੌ ਗ੍ਰਾਮ, ਚਣੇ ਦੋ ਸੌ ਗ੍ਰਾਮ, ਮੱਕਾ ਸੌ ਗ੍ਰਾਮ, ਰਾਗੀ ਸੌ ਗ੍ਰਾਮ, ਜਵਾਰ ਸੌ ਗ੍ਰਾਮ, ਸੋਇਆਬੀਨ ਸੌ ਗ੍ਰਾਮ, ਬਾਜਰਾ ਸੌ ਗ੍ਰਾਮ। ਆਹ ਇਹ ਅੱਠ ਚੀਜ਼ਾਂ ਪਾਈਆਂ ਹੋਈਆਂ, ਆਪਾਂ ਨੌ ਪਾਤੀਆਂ। ਨੌ ਇਹੋ ਜਿਹੀਆਂ ਪਾਈਆਂ, ਕਈ ਵਿਦਵਾਨ ਕਹਿੰਦੇ ਆ ਵੀ ਇਹ ਇੰਨੇ ਅੰਨ ਨਹੀਂ ਖਾਣੇ ਚਾਹੀਦੇ, ਪਰ ਇਹ ਖਾਣੇ ਚਾਹੀਦੇ ਆ। ਇਹ ਸਾਰੀ ਵੈਬਸਾਈਟ ਆ, ਅਸੀਂ ਹੁਣ ਇਹ ਆਪਦੇ ਥਾਂ 'ਤੇ ਆਪਦੇ ਸਿਸਟਮ ਨਾਲ ਲਿਖਿਆ ਹੋਇਆ। ਆ ਲਓ, ਇਹਦੇ ਵਿੱਚ ਅੱਸੀ ਕਿਲੋ ਕਣਕ ਦੀ ਵਿਧੀ ਬਣਾਈ ਹੋਈ ਹੈ ਜੀ। ਇਹਦੇ ਵਿੱਚ ਅੱਸੀ ਅੱਸੀ ਕਿਲੋ ਕਣਕ ਆ, ਕੋਦਰਾ, ਜਿਉਂ ਆ, ਛੋਲੇ ਆ, ਮੱਕੀ ਆ, ਰਾਗੀ ਆ, ਚਰੀ ਆ, ਬਾਜਰਾ, ਇਹ ਚੀਜ਼ਾਂ ਹੋ ਗਈਆਂ। ਇਹ ਚੀਜ਼ਾਂ ਨਾਲ ਤੁਹਾਡੀ ਕੁਆਲਿਟੀ ਬੈਸਟ ਹੋਊਗੀ। ਹੁਣ ਤੁਸੀਂ ਸਾਰੀ ਵੀਡੀਓ ਦੇਖ ਕੇ ਜਾਇਓ। ਹਮੇਸ਼ਾ ਚੰਗੀ ਚੀਜ਼ ਮਹਿੰਗੀ ਨਹੀਂ ਹੁੰਦੀ, ਪਰ ਜੇ ਤੁਸੀਂ ਮਹਿੰਗੀ ਕਰਨੀ ਆ ਤਾਂ ਤਾਜ਼ੀ ਪੀਠੀ ਹੋਈ ਕੰਪਨੀ ਨਾਲੋਂ ਥੋੜ੍ਹਾ ਰੇਟ ਸਾਡਾ ਐਡਵਾਂਸ ਹੋਊਗਾ, ਪਰ ਤੁਹਾਨੂੰ ਬੈਸਟ ਮਿਲੂ। ਦੋ ਸੌ ਕਿਲੋਮੀਟਰ ਤੱਕ ਤੁਹਾਨੂੰ ਪਹੁੰਚ ਹੋ ਜਾਊਗੀ, ਅੱਗੇ ਪਿੱਛੇ ਤੁਸੀਂ ਆਪਦਾ ਬਣਾ ਸਕਦੇ ਹੋ। ਜੀ ਇਹ ਆਪਣੀ ਐਮਪੀ ਵਾਲੀ ਕਣਕ ਹੋ ਗਈ ਹੈ ਜੀ। ਐਮਪੀ ਵਾਲੀ ਕਣਕ ਲਗਭਗ ਇਹਦੇ ਵਿੱਚੋਂ ਟੱਬ ਦਾ ਵਜਨ ਕੱਢਤਾ ਆਪਾਂ, ਇਹ ਲਗਭਗ ਚਾਲੀ ਕਿਲੋ ਇੱਕ ਹੋ ਗਈ, ਚਾਲੀ ਕਿਲੋ। ਲਓ ਜੀ, ਇਹਦੇ ਵਿੱਚ ਪੈਣਾ ਪਹਿਲਾਂ ਹੁਣ ਕੋਦਰਾ ਆ ਗਿਆ, ਜ਼ੀਰੋ ਕੀਤਾ ਹੋਇਆ ਆਪਣਾ ਨਾ। ਕੋਦਰਾ ਕਿੰਨਾ ਮੁੰਡੇ? ਚਾਰ ਕਿਲੋ ਆ।
ਹੋਰ ਕਿੰਨਾ ਗੋਮਣ?
ਲਓ ਜੀ, ਇਹ 'ਚ ਜਿਉਂ ਹੈਗੀ ਆ ਛੇ ਕਿਲੋ ਆ ਮੁੰਡਿਓ, ਛੇ ਤੇ ਚਾਰ ਦਸ ਕਿਲੋ ਹਨਾ।
ਛੇ ਕਿਲੋ ਜਿਉਂ।
ਜੌਆਂ ਦਾ ਆਟਾ ਤਾਂ ਊਂ ਹੀ ਬਹੁਤ ਕੁਆਲਿਟੀ ਹੁੰਦੀ ਆ, ਇਹਦੇ ਨਾਲ ਤਾਂ ਫਿਰ ਨਿਰਾ ਹੀ ਸਵਾਦ ਹੋਣਾ, ਨਿਰਾ ਹੀ ਸਵਾਦ। ਅੱਛਾ, ਇਹਦੇ ਵਿੱਚ ਜਿੰਨੀਆਂ ਚੀਜ਼ਾਂ ਪਾਉਣੀਆਂ ਕੋਈ ਚੀਜ਼ ਵੀ ਨਹੀਂ ਤੁਹਾਨੂੰ ਖਰਾਬ ਕਰੂਗੀ। ਕੱਲੀ ਰਾਗੀ ਆ, ਰਾਗੀ ਆਪਾਂ ਥੋੜ੍ਹਾ ਜਿਹਾ ਉਹ ਵੀ ਥੋੜ੍ਹਾ ਕੰਟਰੋਲ ਕਰਨਾ ਪੈਂਦਾ ਵੀ ਜਿਹੜੇ ਬੰਦੇ ਕਹਿੰਦੇ ਆ ਵੀ ਸਾਨੂੰ ਵੀ ਆਟਾ ਦੇਖਭਾਲ ਦੀ ਗੱਲ ਆ, ਸਰੀਰ ਦਾ ਕੋਈ ਨੁਕਸਾਨ ਨਹੀਂ। ਅਸੀਂ ਵੀ ਡਾਕਟਰ ਵਾਲੇ ਕੰਮ 'ਤੇ ਆਏ ਹਾਂ, ਡਾਕਟਰ ਤੁਹਾਡੇ ਕੋਲੇ ਪੈਸੇ ਵੱਧ ਲੈਂਦੇ ਆ, ਅਸੀਂ ਤੁਹਾਡੇ ਕੋਲੋਂ ਦੱਸ ਕੇ ਲੈਣੇ ਪਏ। ਚਲੋ ਮੁੰਡਿਓ, ਲਓ ਜੀ ਆ ਗਏ ਛੋਲੇ। ਆੜ ਯਾਰ ਇੰਨਾ ਬੰਦੇ ਦੇ ਅੰਦਰ ਮਟੀਰੀਅਲ ਜਾਊਗਾ ਕਿ ਕੌਣ ਨਾ ਪਤਾ ਕਰੂਗਾ ਹੀ ਆ ਸਰੀਰ ਨੂੰ, ਫਾਇਦਾ ਹੀ ਕਰੂ, ਕੋਈ ਨੁਕਸਾਨ ਨਹੀਂ ਕਰੂਗਾ।
ਲਿਆ ਮੁੰਡੇ ਗਾਂ ਵਾਲੀ ਵਿਧੀ ਲਿਆਓ ਪੁੱਤ।
ਉਹ ਪਿਆ ਜੀ।
ਇਹਦੇ ਵਿੱਚ ਉਹ ਵੀ ਗੱਲ ਇਹ ਨਹੀਂਗਾ ਵੀ ਇਹ ਆਪਾਂ ਕੱਢੀ ਜਾਂਦੇ ਆ ਵੀ ਉਹ ਮੁੱਠੀ ਖੰਡ ਨਾਲ ਇੱਧਰ ਕੀ ਤੇ ਉੱਧਰ ਕੀ ਲੰਘ, ਪਰ ਉੱਧਰ ਕੀ ਇੱਧਰ ਕੀ, ਪਰ ਇਹ ਨਾ ਵਿਧੀ ਪੂਰੀ ਹੋਣੀ ਚਾਹੀਦੀ ਕਲੀਅਰ। ਹਾਂਜੀ, ਕੀ ਆ ਪੁੱਤ?
ਇੱਕ ਕਿਲੋ ਛੇ ਸੌ ਗ੍ਰਾਮ ਮੱਕੀ।
ਛੱਡ ਦੇ ਪੁੱਤ। ਲਓ ਜੀ, ਗਾਂ ਵਾਲੀ ਵਿਧੀ ਦੇਖੀ ਆ,
ਇੱਕ ਕਿਲੋ ਹੋ ਗਿਆ ਜੀ।
ਗਾਂ ਵਾਲੀ ਵਿਧੀ ਲਿਆਓ ਪੁੱਤ।
ਰਾਗੀ ਹੈ ਜੀ।
ਚਲੋ ਹਾਂ ਪੁੱਤ, ਕੀ ਆ?
ਰਾਗੀ।
ਚਲੋ ਜੀ, ਕਰ ਦਿਓ ਬਸ। ਹਾਂਜੀ, ਕਿੰਨਾ ਇਹ ਮੁੰਡਿਓ?
ਰਾਗੀ ਹੈ ਜੀ ਪੰਜ ਕਿਲੋ।
ਰਾਗੀ ਆ ਪੰਜ ਕਿਲੋ। ਇਹ ਇੱਕੀ ਛੇ ਸੌ ਸੀਗਾ ਤੇ ਪੱਚੀ ਛੇ ਸੌ ਹੋਊਗਾ ਕਿ ਛੱਬੀ ਛੇ ਸੌ?
ਹਾਂਜੀ। ਛੱਬੀ ਛੇ ਸੌ।
ਲਿਆਓ ਮੁੰਡਿਓ, ਚਰੀ ਲਿਆਓ ਕਰ ਗਾਂ ਵਾਲੀ। ਆ ਜਾਓ ਆ ਜਾਓ ਆ ਜਾਓ ਆ ਜਾਓ। ਭਾਜੀ ਲਿਆ ਪੁੱਤ, ਭੱਜ ਕੇ ਕਰ। ਇਹ ਛੱਬੀ ਛੇ ਸੌ ਨਾ।
ਚਰੀ ਚਾਹੀਦੀ ਬਾਜਰਾ। ਬਾਜਰਾ ਅੱਠ ਪਾ ਦਾਂਗੇ ਨਾ, ਅੱਠ ਬਾਜਰਾ ਵਾਹਵਾ ਕੁਆਂਟੀਟੀ।
ਚਲੋ ਜੀ, ਆ ਜਾਓ, ਕਰ ਲਓ। ਲਓ ਜੀ, ਇਹ ਹੁਣ ਆਪਣੀ ਚਰੀ ਨੂੰ ਕੀ ਕਹਿੰਦੇ ਆਪਾਂ ਆਪਾਂ ਜਵਾਰ।
ਜਵਾਰ।
ਇਹ ਕਿੰਨੀ ਪੈਣੀ ਪੁੱਤ? ਇਹ
ਇਹ ਬਾਰਾਂ ਕਿਲੋ ਜੀ।
ਬਾਰਾਂ, ਇਹ ਛੱਬੀ ਸੀਗਾ, ਛੱਬੀ ਤੇ ਦਸ ਛੱਤੀ,
ਛੱਤੀ ਕਿਲੋ, ਅਠੱਤੀ, ਅਠੱਤੀ ਛੇ ਸੌ।
ਛੱਤੀ ਸੀ। ਚੱਲ ਵੀ ਕਲੀਅਰ ਆਪਣਾ। ਹੁਣ ਰਹਿ ਗਿਆ ਆਪਣਾ ਬਾਜਰਾ, ਜਿਹੜਾ ਮੇਨ ਮੰਜਣ ਹੈ ਇਹਦੇ ਵਿੱਚ, ਉਹ ਬਾਜਰਾ। ਲੈ ਪੁੱਤ, ਇਹ ਇਹਨੂੰ ਪਾ ਦਿਓ, ਥੋੜਾ ਜਿਹਾ ਬਾਜਰਾ ਪਾ ਲਓ ਪੁੱਤ ਉੱਤੇ। ਲਿਆਓ ਲਿਆਓ ਬਾਜਰਾ,
ਬਾਜਰਾ ਕੱਢੇ ਬਾਜਰਾ।
ਕੱਟ ਬੰਦ ਕਰ ਦਿਓ। ਇਹ ਅਠੱਤੀ ਛੇ ਸੌ ਕਿੰਨਾ ਪੈਣਾ ਪੁੱਤ ਬਾਜਰਾ? ਅਠਾਰਾਂ ਕਿਲੋ ਹੈ ਨਾ।
ਬਾਜਰਾ ਜੀ ਪੈਣਾ ਜੀ ਅਠਾਰਾਂ ਕਿਲੋ ਜੀ।
ਇਹ ਹੁਣ ਸਮਝ ਲਾ ਵੀ ਅਠੱਤੀ ਦਸ ਅੜਤਾਲੀ, ਇਹ ਛਪੰਜਾ ਕਿਲੋ ਪੈਣਾ ਨਾ।
ਛਿਆਲੀ, ਅਠਾਈ, ਛਪੰਜਾ ਕਿਲੋ।
ਲਓ ਜੀ, ਇਹ ਬਾਜਰੇ ਦਾ ਵੀ ਸਿਸਟਮ ਇਹ ਆ, ਕਈ ਬੰਦੇ ਕਹਿੰਦੇ ਬਾਜਰਾ ਨਹੀਂ ਖਾਣਾ ਚਾਹੀਦਾ, ਪਰ ਮੇਰੇ ਖਿਆਲ ਦੇ ਵਿੱਚ ਸਰੀਰ ਦਾ ਨੁਕਸਾਨ ਕੋਈ ਨਹੀਂ ਬਾਜਰੇ ਨਾਲ। ਆਪਣੇ ਪਹਿਲਾਂ ਪਿੰਡਾਂ ਦੇ ਵਿੱਚ ਬਾਜਰੇ ਦੀਆਂ ਰੋਟੀਆਂ ਆਮ ਖਾਂਦੇ ਰਹੇ ਆ। ਵਾਹਿਗੁਰੂ। ਲਓ ਵੀ ਸੋਹਣੇ, ਇਹ ਕੇਰਾਂ ਇੱਕ ਵਾਰੀ ਆਪਣਾ ਇਹ ਹੁਣ ਬਾਜਰਾ ਸਾਰਾ ਜਿੰਨਾ ਪੈਣਾ ਕੰਪਲੀਟ ਆਪਾਂ ਸੈੱਟ ਪਾ ਦਿੰਦੇ ਆ। ਲਓ ਜੀ, ਇਹ ਹੈਗੀ ਅੱਸੀ ਕਿਲੋ ਕਣਕ ਦੀ ਵਿਧੀ ਹੈ ਜੀ। ਧੰਨਵਾਦ। ਲਓ ਜੀ, ਇਹ ਸਾਰਾ ਸਮਾਨ ਆ ਜਿਹੜਾ ਆਪਾਂ ਇਹਦੇ ਵਿੱਚ ਪਾਉਣਾ। ਅੱਡੋ ਅੱਡੀ ਪੈਸਾ ਮਾਰਦੇ ਆ ਨਾ, ਇਹ ਤਾਂ ਮਾਰਦੇ ਆ ਵੀ ਆਪਾਂ ਕਲੀਅਰ ਆ। ਇਹਦੇ ਵਿੱਚ ਇਕੱਲਾ ਰਹਿ ਗਿਆ ਬਾਜਰਾ। ਹੁਣ ਤੁਸੀਂ ਕੰਪਲੀਟ ਦੀ ਵੀਡੀਓ ਦੇਖੋ ਦੋ ਮਿੰਟ। ਲਓ, ਜਿਹੜਾ ਆਪਾਂ ਸਮਾਨਾ ਬਣਾਇਆ ਹੈ ਮਲਟੀਗ੍ਰੇਨ ਦਾ, ਉਹਦੇ ਵਿੱਚ ਸਾਰੇ ਐ ਵਾੜ ਦੇਣੀ ਪੈਣੀ ਆ। ਕਈ ਬੰਦੇ, ਫੇਰ ਮੈਂ ਪਹਿਲਾਂ ਵਾਲੀ ਵੀਡੀਓ ਦੀ ਗੱਲ ਕਰਦਾ, ਕਈ ਬੰਦੇ ਕਹਿੰਦੇ ਵੀ ਅੱਡੋ ਅੱਡੀ ਹੀ ਆਟੇ ਲੈਂਦੇ ਆ, ਬਣਾਉਂਦੇ ਆ, ਬਾਈ ਉਹਦੇ ਵਿੱਚ ਕੁਛ ਨਾ ਕੁਛ ਗੜਬੜ ਰਹਿ ਜਾਂਦੀ ਆ। ਸਭ ਤੋਂ ਵੱਡਾ ਪਲੱਸ ਪੁਆਇੰਟ ਆਪਣੀ ਚੱਕੀ ਤੇ ਇਹ ਵੀ ਆਪਾਂ ਲਾਲ ਪੂੜਾ ਨਾਲ ਪੀਂਹਦੇ ਆ। ਉਹਦਾ ਫਾਇਦਾ ਇਹ ਹੁੰਦਾ ਵੀ ਇੱਕ ਤਾਂ ਜਿਵੇਂ ਚ- ਕੂੰਡੇ ਚਟਨੀ ਰਗੜੀ ਹੁੰਦੀ ਆ, ਇੱਕ ਗ੍ਰਾਈਂਡਰ ਨਾਲ ਰਗੜੀ, ਇਹ ਚੀਜ਼ ਦਾ ਫਰਕ ਪੈ ਜਾਂਦਾ। ਲਓ ਜੀ, ਕਹਿੰਦੇ ਅੱਡੋ ਅੱਡੀ ਚੀਜ਼ ਦੀ ਪੈ ਮਾਰੂਗੀ, ਇਹ ਨਹੀਂ ਗੱਲ ਵੀ ਆਪਾਂ ਇੱਥੇ ਲੁਕੋ ਕੇ, ਸਾਹਮਣੇ ਸਾਰੀ ਚੀਜ਼ ਆ, ਕੰਪਲੀਟ ਆ ਪੂਰੀ। ਫੁੱਲ ਵੀਡੀਓ ਦੀ ਫੁੱਲ ਵੀਡੀਓ ਪਾਉਂਦੇ ਹਾਂ ਨਾਲ ਦੀ ਨਾਲ। ਕੱਟ ਹੀ ਤਾਂ ਲਾਉਂਦੇ, ਵੀਡੀਓ ਸਵਾ ਘੰਟੇ ਦੀ ਬਣ ਜਾਂਦੀ ਸਾਰੀ ਬੀਂਦਿਆਂ ਬੂੰਦਿਆਂ ਨੂੰ। ਲਓ ਜੀ, ਕੰਪਲੀਟ ਆ। ਇਹ ਆਟਾ ਜਾ ਰਿਹਾ ਜੀ ਹਜੇ ਕੇਰਾਂ ਤਾਂ ਇਹ ਲੋਕਲ ਹੀ ਵੇਚਾਂਗੇ ਅਸੀਂ ਇਹਨੂੰ ਆਟੇ ਨੂੰ। ਦਰਬਾਰ ਸਾਹਿਬ ਦੇ ਜਿੰਨੇ ਆਰਡਰ ਹੋਏ ਵੇ ਬੁੱਕ ਆਪਣੇ, ਉਹ ਢਾਈ ਤੋਂ ਤਿੰਨ ਕੁਆਂਟਲ ਦੇ ਅੰਦਰ ਬਾਹਰ ਆਟਾ ਜਿਹੜਾ ਇੱਥੋਂ ਮੋਗੇ ਤੋਂ ਲੈ ਕੇ ਮਖੂ, ਜੀਰਾ ਤੇ ਜਾਂ ਆਪਾਂ ਇੱਧਰ ਦੀ ਤਰਨਤਾਰਨ ਏਰੀਆ ਜ਼ਿਆਦਾ ਇਹੀ ਰਹਿਣੇ ਤੇ ਜਾਂ ਬਾਬੇ ਬੁੱਢੇ ਆ।
ਹੂੰ ਬਾਬਾ ਬਾਬੇ ਬੁੱਢੇ ਘੁੰਮ।
ਅੱਛਾ, ਹੁਣ ਜਿਹੜਾ ਆਪਾਂ ਉਦੋਂ ਪਹਿਲਾਂ ਲੁਧਿਆਣੇ ਦਾ ਗੇੜਾ ਬਣਾਉਣਾ, ਲੁਧਿਆਣੇ ਦਾ ਗੇੜਾ ਲਗਭਗ ਆਪਣਾ ਸੱਠ ਕੁਆਂਟਲ ਸੱਠ ਕਿਲੋ ਦੇ ਅੰਦਰ ਬਾਹਰ ਦਾ ਆਪਣਾ ਗੇੜਾ ਬਣ ਚੁੱਕਿਆ। ਪਰ ਅਸੀਂ ਕੋਸ਼ਿਸ਼ ਹੈ ਵੀ ਘੱਟ ਤੋਂ ਘੱਟ ਦੋ ਢਾਈ ਕੁਆਂਟਲ ਦਾ ਗੇੜਾ ਬਣੇ, ਫੇਰ ਤੁਹਾਨੂੰ ਰੇਟ ਵੀ ਘੱਟ ਪਊਗਾ ਤੇ ਤੁਹਾਨੂੰ ਕੁਆਲਿਟੀ ਬੈਸਟ ਮਿਲੂਗੀ। ਓਕੇ ਜੀ, ਧੰਨਵਾਦ, ਸ਼ੁਕਰੀਆ। ਵੱਡੀਆਂ ਕੰਪਨੀਆਂ ਬਣਨ 'ਚ ਸਾਡੀ ਮਦਦ ਕਰੋ, ਪਰ ਵੱਡੀ ਕੰਪਨੀ ਬਣਨ ਤੋਂ ਬਾਅਦ ਵੀ ਤੁਹਾਨੂੰ ਆਈਂ ਹੱਥ ਲਿਬੜੇ ਵੇ ਚਿੱਟਾ ਪਾ ਕੇ ਤੇ ਆਈਂ ਅਸੀਂ ਕੰਮ ਕਰਦੇ ਮਿਲਾਂਗੇ, ਕਿਉਂਕਿ ਅੰਨ ਸਭ ਤੋਂ ਵੱਡਾ ਪੁੰਨ ਆ। ਲਓ ਜੀ, ਧੰਨਵਾਦ, ਸ਼ੁਕਰੀਆ। ਆ ਸਾਰੀ ਕੁਆਲਿਟੀ ਸ਼ੇਅਰ ਕਰਕੇ ਆ ਬਣਾ ਦੇ। ਆਪਾਂ ਰੱਬ ਨੂੰ ਜਾਨ ਦੇਣੀ ਆ, ਕੰਪਨੀਆਂ ਨੇ ਵੀ ਰੱਬ ਨੂੰ ਦੇਣੀ ਹੁੰਦੀ ਜਾਨ, ਪਰ ਮੇਰੇ ਖਿਆਲ 'ਚ ਉਹ ਬੇਫਿਕਰੇ ਹੋ ਜਾਂਦੇ ਆ। ਠੀਕ ਹੈ ਜੀ, ਓਕੇ। ਨਿੱਕਿਆਂ ਤੋਂ ਵੱਡੇ ਹੋਣ ਨੂੰ ਟਾਈਮ ਨਹੀਂ ਲੱਗਦਾ, ਪਰ ਵੱਡੇ ਹੋ ਕੇ ਨਿੱਕੇ ਰਹਿਣਾ ਬਹੁਤ ਔਖਾ। ਇਹ ਆਪਣਾ ਸਾਰਾ ਮੰਜਣਾ ਜੀ। ਇਹ ਸ਼ੂਗਰ ਵਾਲੇ ਮਰੀਜ਼ ਵੀ ਇਹਨੂੰ ਖਾ ਸਕਦੇ ਆ ਵੀਰੀ, ਸ਼ੂਗਰ ਵਾਲੇ ਮਰੀਜ਼ਾਂ ਵਾਸਤੇ ਹੀ ਜ਼ਿਆਦਾ ਇਹ ਕਾਰਗਰ ਆ। ਸ਼ੂਗਰ ਵਾਲੇ ਮਰੀਜ਼ ਜਾਂ ਜਿਹਨਾਂ ਦਾ ਬਲੱਡ ਪ੍ਰੈਸ਼ਰ ਵੱਧਦਾ, ਜਾਂ ਜਿਹੜੇ ਆਪਦਾ ਮੋਟਾਪਾ ਘਟਾਉਣਾ ਚਾਹੁੰਦੇ ਆ ਤੇ ਜਾਂ ਜਿਹੜੇ ਵਧਾਉਣਾ ਚਾਹੁੰਦੇ ਆ, ਹਰ ਇੱਕ ਬੰਦੇ ਵਾਸਤੇ ਕਾਰਗਰ ਹੋਊਗਾ। ਧੰਨਵਾਦ, ਸ਼ੁਕਰੀਆ। ਵਿਦ ਮਟੀਰੀਅਲ ਕੰਮ ਹੀ ਨਾਲ ਕਰ ਦੋ। ਧੰਨਵਾਦ। ਲਓ ਜੀ, ਇਹ ਸਾਰਾ ਮਲਟੀਗ੍ਰੇਨ ਆਟਾ ਗਿਆ ਬਣ, ਸਮਾਨਾ ਜੋ ਸਿੱਧਾ ਇਹ ਚ ਪੈਣਾ ਸੀ ਉਹ ਪੈ ਗਿਆ। ਹੁਣ ਇਹਦੇ ਵਿੱਚ ਇੱਕ ਵੱਖਰੀ ਆਈਟਮ ਪਾਉਣ ਲੱਗੇ ਆ। ਉਹਦਾ ਫਾਇਦਾ ਕੀ ਹੈ, ਕਈ ਵਾਰੀ ਨਾ ਬੈਬਾਦੀ ਹੋ ਜਾਂਦੀ ਬੰਦਿਆਂ ਨੂੰ, ਉਹਦੇ ਵਾਸਤੇ ਇੱਕ ਨਵੀਂ ਚੀਜ਼ ਨਿੱਕੀ ਜਿਹੀ ਐਡ ਕਰਨੀ ਇਹਦੇ ਵਿੱਚ। ਆ ਸਾਰਾ ਸਮਾਨ ਹੈਗਾ, ਰਾਗੀ ਰੂਗੀ ਹੈਗੀ ਆ। ਹੁਣ ਉਹ ਚੀਜ਼ ਦਿਖਾਉਣੀ ਨਹੀਂ ਕੀ ਆ, ਪਾ ਦਿਓ ਪੁੱਤ ਬਸ। ਇਹ ਹੁਣ ਜਮਾਂ ਸਿਰੇ ਤੇ ਦਿਖਾਵਾਂਗੇ, ਪਏ ਤੋਂ ਖਾਧੇ ਤੋਂ ਸਵਾਦ ਪਤਾ ਲੱਗਣਾ। ਸਾਰੇ ਦੇ ਖਿਲਾਰ ਦੇ ਪੁੱਤ, ਬੇਫਿਕਰ ਕਰੋ, ਸਾਰੇ ਆਟੇ ਦੇ ਪੁੱਤ, ਸਾਰੇ ਸਾਰੇ ਟਕਾ ਕੇ ਬਸ ਇਹ ਸਾਰੇ ਦੇ ਖਿਲਾਰ ਦਿਓ। ਰੰਗ ਦਾ ਕਈ ਤਾਂ ਪਛਾਣ ਗਏ ਹੋਣਗੇ, ਪਰ ਇਹ ਜ਼ਰੂਰੀ ਸੀਗਾ, ਸਾਨੂੰ ਲੱਗਿਆ ਵੀ ਗੜਬੜ ਨਾ ਕਰੇ ਆਟਾ।
ਹੂੰ।
ਓਕੇ, ਧੰਨਵਾਦ, ਸ਼ੁਕਰੀਆ। ਐਮਪੀ ਵਾਲੀ
ਹਾਂਜੀ, ਐਮਪੀ ਵਾਲਾ ਦਿੱਤਾ।
ਇਹ ਰਹਿ ਗਿਆ ਸੀ ਆਪਣਾ ਜਿਹੜਾ ਉੱਤੇ ਪੈਣਾ ਫਾਈਬਰ। ਇਹ ਐਮਪੀ ਵਾਲੀ ਕਣਕ ਦਾ ਹੀ ਫਾਈਬਰ ਆ, ਦੂਜਾ ਨਹੀਂ। ਓਕੇ ਜੀ।